ਕੱਲ੍ਹ ਸੁਪਨੇ ਦੇ ਵਿੱਚ ਮੈਨੂੰ ਦੋ ਨਜ਼ਰ ਫਰਿਸ਼ਤੇ ਆਏ, ਇੱਕ ਤਖਤ ਫੁੱਲਾਂ ਦਾ ਸੋਹਣਾ ਉਹ ਆਪਣੇ ਨਾਲ ਲਿਆਏ। ਉਹ ਉਤਰੇ ਹੌਲੇ ਹੌਲੇ, ਫਿਰ ਆ ਕੇ ਮੇਰੇ ਕੋਲੇ, ਰੱਖ ਤਖਤ ਫੁੱਲਾਂ ਦਾ ਬੋਲੇ, ਚੱਲ ਤੈਨੂੰ ਰੱਬ ਬੁਲਾਏ। ਤੇਰੇ ਲਈ ਸੁਰਗਾਂ ਅੰਦਰ ਭੌਰਾਂ ਨੇ ਗੁੰਦੇ ਸਿਹਰੇ, ਜ਼ੁਲਫਾਂ ਦੇ ਲੱਛੇ ਲੈ ਕੇ ਹੂਰਾਂ ਨੇ ਬੌਕਰ ਫੇਰੇ। ਪੰਛੀ ਪਏ ਮੰਗਲ ਗਾਵਣ, ਫੁੱਲਾਂ ਦੇ ਦਿਲ ਸਧਰਾਵਣ, ਕਲੀਆਂ ਨੂੰ ਛਿੱਕਾਂ ਆਵਣ, ਸਭ ਰਾਹ ਤਕਾਵਣ ਤੇਰੇ। ਹੱਥ ਬੰਨ੍ਹ ਖਲੋਵਣ ਉੱਥੇ ਹੂਰਾਂ ਪਰੀਆਂ ਮੁਟਿਆਰਾਂ, ਸ਼ਹਿਦਾਂ ਦੇ ਚਸ਼ਮੇ ਵਗਣ ਤੇ ਦੁੱਧਾਂ ਦੀਆਂ ਫੁਆਰਾਂ। ਨਾ ਉੱਥੇ ਹਉਕੇ ਹਾਵੇ, ਨਾ ਭੁੱਖ ਤ੍ਰੇਹ ਸਤਾਵੇ, ਨਾ ਰੁੱਤ ਖਿਜ਼ਾਂ ਦੀ ਆਵੇ, ਤੇ ਹਰਦਮ ਰਹਿਣ ਬਹਾਰਾਂ। ਸੁਰਗਾਂ ਦੀਆਂ ਸਿਫਤਾਂ ਸੁਣ ਕੇ ਮੈਂ ਕਿਹਾ ਫਰਿਸ਼ਤੇ ਤਾਈਂ, ਐਸਾ ਇੱਕ ਪੂਰਾ ਜੀਵਨ ਮੈਂ ਮੂਲ ਪਸੰਦਾ ਨਾਹੀਂ, ਜਿੱਥੇ ਨਾ ਮੇਲ ਜੁਦਾਈਆਂ, ਜਿੱਥੇ ਨਾ ਸੁਲ੍ਹਾ ਲੜਾਈਆਂ, ਨਾ ਧੀਦੋ ਤੇ ਭਰਜਾਈਆਂ, ਮੈਂ ਜਾਣਾ ਨਹੀਂ ਉਥਾਈਂ। ਜਿੱਥੇ ਨਹੀਂ ਹੋਤ ਕਸਾਈ, ਜਿੱਥੇ ਨਹੀਂ ਛੱਲ ਛਲਾਵੇ, ਜਿੱਥੇ ਨਾ ਕੈਦੋ ਲੰਗਾ ਵਿੱਚ ਟੰਗ ਆਪਣੀ ਡਾਹਵੇ, ਜਿੱਥੇ ਨਾ ਆਸ਼ਿਕ ਲੁੱਸਣ, ਜਿੱਥੇ ਨਾ ਰੂਹਾਂ ਖੁੱਸਣ, ਜਿੱਥੇ ਨਾ ਹੂਰਾਂ ਰੁੱਸਣ, ਉਹ ਸੁਰਗ ਨਾ ਮੈਨੂੰ ਭਾਵੇ। ਹੈ ਜੀਵਨ ਅਦਲਾ ਬਦਲੀ ਤੇ ਹੋਣਾ ਰੰਗ ਬਰੰਗਾ, 100 ਮੁਰਦੇ ਭਗਤਾਂ ਕੋਲੋਂ ਇੱਕ ਜਿਉਂਦਾ ਜ਼ਾਲਮ ਚੰਗਾ। ਮੋਤੀ ਤੋਂ ਹੰਝੂ ਮਹਿੰਗੇ, ਲਾਲਾਂ ਤੋਂ ਜੁਗਨੂ ਸੋਹਣੇ, ਸੁਰਗਾਂ ਤੋਂ ਦੋਜ਼ਖ ਚੰਗੇ, ਜਿੱਥੇ ਹੈ ਜੀਵਨ ਦੰਗਾ। ਮੈਂ ਸ਼ਾਇਰ ਰੰਗ ਰੰਗੀਲਾ, ਮੈਂ ਪਲ ਪਲ ਰੰਗ ਵਟਾਵਾਂ, ਜੇ ਵਟਦਾ ਰਹਾਂ ਤਾਂ ਜੀਵਾਂ, ਜੇ ਖੱਲਾਂ ਤਾਂ ਮਰ ਜਾਵਾਂ। ਝੀਲਾਂ ਤੋਂ ਚੰਗੇ ਨਾਲੇ, ਜੋ ਪਏ ਰਹਿਣ ਨਿਤ ਚਾਲੇ, ਤੱਕ ਲੋਕਾਂ ਖਾਣ ਉਛਾਲੇ ਤੇ ਵਧਦੇ ਜਾਣ ਅਗਾਹਾਂ। ਹੈ ਜੀਵਨ ਦੁੱਖ ਵੰਡਾਣਾ ਤੇ ਅੱਗ ਬਗਾਨੀ ਸੜਨਾ, ਮਰਨੇ ਦੀ ਖਾਤਰ ਜੀਣਾ, ਜੀਣੇ ਦੀ ਖਾਤਰ ਮਰਨਾ। ਜੀਵਨ ਹੈ ਲੜਨਾ ਖਹਿਣਾ, ਜੀਵਨ ਹੈ ਢਾਣਾ ਢਹਿਣਾ, ਜੀਵਨ ਹੈ ਤੁਰਦੇ ਰਹਿਣਾ ਤੇ ਕੋਈ ਪੜਾਅ ਨਾ ਕਰਨਾ, ਤੇ ਕੋਈ ਪੜਾਅ ਨਾ ਕਰਨਾ। ਪ੍ਰੋਫੈਸਰ ਮੋਹਨ ਸਿੰਘ ਦੀ ਪਹਿਲੀ ਕਿਤਾਬ ਸਾਵੇ ਪੱਤਰ ਵਿੱਚੋਂ ਕਵਿਤਾ ਹੈ ਜੀਵਨ।